ਚੈਨਲ ਪੰਜਾਬੀ ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਖਬਰ ਇਹ ਹੈ ਕਿ ਹੁਣ ਤੁਹਾਨੂੰ ਪਤਾ ਵੀ ਸਾਰਿਆਂ ਨੂੰ ਸਕੂਲ ਜਿਹੜੇ ਆ ਮੁੜ ਦੁਬਾਰਾ ਸ਼ੁਰੂ ਹੋ ਗਏ ਨੇ ਤੇ ਬੱਚਿਆਂ ਨੇ ਸਕੂਲੇ ਜਾਣਾ ਸ਼ੁਰੂ ਕਰ ਦਿੱਤਾ। ਪਰ ਐਤਕੀਂ ਮਾਰਚ ਤੋਂ ਆਰੰਭ ਹੋਈ ਜਿਹੜੀ ਮੀਜ਼ਲਸ ਵਾਲੀ ਬਿਮਾਰੀ ਹੈ ਜੀ, ਜਿਹਨੂੰ ਖਸਰਾ ਕਹਿੰਦੇ ਨੇ, ਉਹ ਆਰੰਭ ਹੋਈ ਆ ਔਰ ਉਹਦੇ ਕੇਸ ਜਿਹੜੇ ਆ ਅਲਬਰਟਾ ਦੇ ਵਿੱਚ ਕਾਫੀ ਉਹਦੇ ਕੇਸ ਜੀ ਆਏ ਨੇ। ਔਰ ਇੱਥੋਂ ਤੱਕ ਕਿ ਕਹਿੰਦੇ ਜਿੰਨੇ ਟੋਟਲ ਅਮਰੀਕਾ ਦੇ ਵਿੱਚ ਕੇਸ ਆਏ, ਉਹਦੇ ਨਾਲੋਂ ਜ਼ਿਆਦਾ ਕੇਸ ਅਲਬਰਟਾ 'ਚ ਉਹਦੇ ਹੋਏ ਨੇ। ਪਰ ਹੁਣ ਕੀ ਹੋਇਆ ਜੀ, ਉਹਨਾਂ ਦੇ ਜਿਹੜੇ ਕੇਸ ਆ ਨਾ, ਹੁਣ ਹੌਲੀ ਹੌਲੀ ਉਹ ਘਟਣ ਲੱਗੇ ਨੇ। ਔਰ ਉਹਦਾ ਘਟਣ ਦਾ ਕਾਰਨ ਇਹ ਹੋਇਆ ਵੀ ਪਿੱਛੇ ਜਿਹੇ ਜਦੋਂ ਇਸ ਗੱਲ ਤੇ ਕਾਫੀ ਪ੍ਰਚਾਰ ਹੋਣਾ ਸ਼ੁਰੂ ਹੋਇਆ ਵੀ ਲੋਕਾਂ ਨੇ ਵੈਕਸੀਨੇਸ਼ਨ ਜਿਹੜੀ ਆ ਉਹ ਨਹੀਂ ਕਰਵਾਈ, ਤੇ ਫਿਰ ਲੋਕਾਂ ਨੇ ਵੈਕਸੀਨੇਸ਼ਨ ਕਰਵਾਉਣੀ ਆਰੰਭੀ ਔਰ ਉਹ ਹੋ ਸਕਦਾ ਵੈਕਸੀਨੇਸ਼ਨ ਕਰਵਾਉਣ ਦੇ ਨਾਲ ਜਿਹੜੇ ਕੇਸਸ ਆ ਥੋੜ੍ਹੇ ਘਟਣੇ ਸ਼ੁਰੂ ਹੋ ਗਏ ਨੇ। ਪਰ ਉਹ ਜਿਵੇਂ ਕਹਿੰਦੇ ਹੁੰਦੇ ਨਾ, "You are not out of the woods yet" ਵਾਲੀ ਗੱਲ ਆ ਬਈ ਹਜੇ ਵੀ ਉਹਦਾ ਖਤਰਾ ਬਣਿਆ ਹੋਇਆ, ਕਿਉਂਕਿ ਇਹ ਬੜੀ ਹਵਾ ਦੇ ਵਿੱਚ ਜਿਹੜੀ ਹੈ ਜੀ ਇਹ ਬਿਮਾਰੀ ਜਿਹੜੀ ਇੱਕ ਬੱਚੇ ਤੋਂ ਦੂਸਰੇ ਨੂੰ ਲੱਗ ਜਾਂਦੀ ਆ। ਹੁਣ ਕਿਉਂਕਿ ਬੱਚੇ ਸਕੂਲੇ ਗਏ ਨੇ, ਜੇ ਇੱਕ ਵੀ ਬੱਚੇ ਨੂੰ ਉੱਥੇ ਇਹ ਬਿਮਾਰੀ ਹੋਈ ਹੋਵੇ, ਇਨਫੈਕਟ ਹੋਇਆ ਹੋਵੇ ਕੋਈ ਬੱਚਾ, ਤੇ ਉੱਥੋਂ 2 ਘੰਟੇ ਬਾਅਦ ਵੀ ਜੇ ਕੋਈ ਬੰਦਾ ਉਸ ਕਮਰੇ ਵਿੱਚ ਜਾ ਵੜੂਗਾ, ਕਹਿੰਦੇ ਜੀ ਉਹਨੂੰ ਵੀ ਉਹ ਬਿਮਾਰੀ ਹੋ ਸਕਦੀ ਹੈ। ਜਿਹੜੇ ਬੱਚੇ ਉੱਥੇ ਉਹਦੇ ਨਾਲ ਹੋਣਗੇ, ਉਹਨਾਂ ਨੂੰ ਤਾਂ ਪ੍ਰੋਬਲਮ ਆਊਗੀ। ਈਵਨ 2 ਘੰਟੇ ਬਾਅਦ ਵੀ ਅਗਰ ਕੋਈ ਜਾਂਦਾ ਤਾਂ ਉਹਨੂੰ ਉਹ ਮੁਸ਼ਕਲ ਆ ਸਕਦੀ ਹੈ। ਇਸ ਤਰ੍ਹਾਂ ਦੀ ਇਹ ਉਹ ਜਿਹੜੀ ਕਹਿੰਦੇ ਹੁੰਦੇ ਨਾ ਸਪਰੈਡ ਹੋਣ ਵਾਲੀ ਬਿਮਾਰੀ ਆ, ਹਵਾ ਦੇ ਵਿੱਚ ਹੀ ਉਹ ਵਾਇਰਸ ਜਿਹੜੇ ਜੀ ਜਾਂਦੇ ਨੇ, ਬੜੇ ਖਤਰਨਾਕ ਕਹਾਣੀ ਹੈਗੀ ਆ। ਸੋ ਪਹਿਲੀ ਗੱਲ ਹੈ, ਉਹ ਕਹਿੰਦੇ ਵੀ ਜੇ ਨਾ ਇਹਦੀਆਂ ਦੋ ਡੋਜ਼ਜ਼ ਲਵਾਈਆਂ ਹੋਣ ਤਾਂ ਫਿਰ 100% ਜਿਹੜੀ ਤੁਹਾਡੀ ਪ੍ਰੋਟੈਕਸ਼ਨ ਹੋ ਜਾਂਦੀ ਆ, ਵੈਕਸੀਨੇਸ਼ਨ ਦੇ ਦੋ ਸ਼ਾਟ ਲੱਗੇ ਹੋਣ। ਵੈਸੇ ਵੀ ਉਹ ਕਹਿੰਦੇ ਵੈਕਸੀਨੇਸ਼ਨ ਜਿਹੜੀ ਆ ਉਹ ਜ਼ਰੂਰੀ ਆ ਕਰਵਾਉਣੀ, ਖਾਸ ਕਰਕੇ ਬੱਚਿਆਂ ਲਈ। ਹਾਲਾਂਕਿ ਬਹੁਤ ਸਾਰੇ ਲੋਕ ਤੁਹਾਨੂੰ ਪਤਾ ਜੀ ਵੈਕਸੀਨੇਸ਼ਨ ਦੇ ਖਿਲਾਫ ਗੱਲਬਾਤ ਕਰਦੇ ਨੇ, ਪਰ ਜਦੋਂ ਆਪਾਂ ਦੇਖਦੇ ਹਾਂ ਹਸਪਤਾਲਾਂ ਦੇ ਵਿੱਚ ਲਾਈਨਾਂ ਲੱਗੀਆਂ ਲੋਕਾਂ ਦੀਆਂ, ਚਾਹੇ ਕੋਵਿਡ ਦੇ ਦੌਰਾਨ ਸੀਗਾ, ਉਸ ਵੇਲੇ ਵੀ ਲੋਕ ਜਿਹੜੇ ਸੀ ਕੋਵਿਡ ਦੀ ਬਿਮਾਰੀ ਨਾਲ ਜਾਂ ਮਰ ਰਹੇ ਸੀ, ਬਿਮਾਰ ਹੋ ਰਹੇ ਸੀਗੇ, ਹਸਪਤਾਲ ਦੇ ਬੈੱਡ ਰੋਕੇ ਹੋਏ ਸੀ, ਪਰ ਜੇ ਉਹ ਵੈਕਸੀਨ ਆਉਣ ਤੋਂ ਬਾਅਦ ਉਹ ਗੱਲਾਂ ਬਾਤਾਂ ਘਟ ਗਈਆਂ। ਸੋ ਇੱਥੇ ਵੀ ਹੁਣ ਬਾਰ-ਬਾਰ ਇਹ ਕਿਹਾ ਜਾ ਰਿਹਾ ਵੀ ਜਿਹੜੇ ਬੱਚੇ ਹਜੇ ਵੈਕਸੀਨੇਸ਼ਨ ਜੇ ਉਹਨਾਂ ਦੀ ਨਹੀਂ ਕਰਵਾਈ ਤਾਂ ਉਹ ਜ਼ਰੂਰ ਕਰਵਾ ਲੈਣੀ ਚਾਹੀਦੀ ਹੈ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।